ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV, ਤਾਂ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ। ਤੇ ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ ਆ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੀ ਸਪੈਸ਼ਲ ਟੀਮ ਤੇ ਬਦਮਾਸ਼ਾਂ ਵਿਚਾਲੇ ਫਾਇਰਿੰਗ ਹੋਈ ਹੈ। ਇਸ ਦੌਰਾਨ ਤਿੰਨ ਬਦਮਾਸ਼ ਜਿਹੜੇ ਨੇ ਪੁਲਿਸ ਨੇ ਢੇਰ ਕੀਤੇ ਨੇ, ਜਿਸ ਦੀ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਮੋਹਾਲੀ ਦੀ ਤਸਵੀਰਾਂ ਨੇ, ਜਿੱਥੇ ਸਪੈਸ਼ਲ ਸੈੱਲ ਦੀ ਟੀਮ ਵੱਲੋਂ ਤਿੰਨ ਬਦਮਾਸ਼ ਜਿਹੜੇ ਨੇ ਢੇਰ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਦੋ ਹਿਸਾਰ ਦੇ ਦੱਸੇ ਜਾ ਰਹੇ ਨੇ ਤੇ ਇੱਕ ਹਰਿਆਣਾ ਦੇ ਦੱਸੇ ਜਾ ਰਹੇ ਨੇ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਵਨੀਤ ਜੁੜ ਚੁੱਕੇ ਨੇ। ਜੀ ਵਨੀਤ, ਜਿਹੜੇ ਸਪੈਸ਼ਲ ਸੈੱਲ ਦੀ ਟੀਮ ਵੱਲੋਂ ਤਿੰਨ ਬਦਮਾਸ਼ ਢੇਰ ਕੀਤੇ ਗਏ ਨੇ, ਇਸ ਨੂੰ ਲੈ ਕੇ ਤੁਹਾਡੀ ਕੀ ਜਾਣਕਾਰੀ ਹੈ?
ਬਿਲਕੁਲ, ਦੇਖੋ, ਪੰਜਾਬ ਪੁਲਿਸ ਦੀ ਗੱਲ ਕਰੀਏ, ਪੰਜਾਬ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਜਿਹੜਾ ਨਿਊ ਚੰਡੀਗੜ੍ਹ ਹੈ, ਜਿਸ ਨੂੰ ਮੁੱਲਾਂਪੁਰ ਵੀ ਕਿਹਾ ਜਾਂਦਾ ਹੈ, ਉਸ ਦੇ ਵਿੱਚ ਬਦਮਾਸ਼ ਅਤੇ ਪੁਲਿਸ ਵਿਚਾਲੇ ਮੁੱਠਭੇੜ ਹੋਈ ਹੈ, ਜਿਸ ਦੇ ਵਿੱਚ ਕ੍ਰੋਸ ਫਾਇਰਿੰਗ ਦੇ ਵਿੱਚ ਤਿੰਨ ਬਦਮਾਸ਼ ਜਿਹੜੇ ਨੇ ਉਹ ਪੁਲਿਸ ਦੇ ਹੱਥੇ ਚੜੇ ਨੇ। ਹਾਲਾਂਕਿ ਤਿੰਨਾਂ ਦੇ ਪੈਰਾਂ ਦੇ ਵਿੱਚ ਗੋਲੀਆਂ ਵੱਜੀਆਂ ਨੇ, ਕਿਉਂਕਿ ਜਿਸ ਢੰਗ ਦੇ ਨਾਲ ਪੁਲਿਸ ਜਿਹੜੀ ਹੈ ਲਗਾਤਾਰ ਗੈਂਗਸਟਰਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਦੇ ਨਾਲ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਅੱਜ ਵੀ ਜਦੋਂ ਇਨ ਗੈਂਗਸਟਰਾਂ ਨੂੰ, ਇਨ ਬਦਮਾਸ਼ਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨਾਂ ਦੀ ਤਰਫੋਂ ਪੁਲਿਸ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਕ੍ਰੋਸ ਫਾਇਰਿੰਗ ਜਦੋਂ ਪੁਲਿਸ ਦੀ ਤਰਫੋਂ ਕੀਤੀ ਗਈ ਤੇ ਇਸ ਕ੍ਰੋਸ ਫਾਇਰਿੰਗ ਦੇ ਵਿੱਚ ਅਕਸ਼ੇ ਨਿਵਾਸੀ, ਜਿਹੜਾ ਹਿਸਾਰ ਦਾ ਰਹਿਣ ਵਾਲਾ ਅਕਸ਼ੇ ਕੁਮਾਰ, ਇਸ ਤੋਂ ਇਲਾਵਾ ਜੇਕਰ ਨਰੇਸ਼ ਦੀ ਗੱਲ ਕਰੀਏ, ਇਹ ਜੀਂਦ ਹਰਿਆਣੇ ਦਾ ਰਹਿਣ ਵਾਲਾ ਹੈ। ਤੀਜਾ ਜਿਹੜਾ ਆਰੋਪੀ ਸੁਨੀਲ ਕੁਮਾਰ ਹੈ, ਇਹ ਵੀ ਹਿਸਾਰ ਦਾ ਰਹਿਣ ਵਾਲਾ ਹੈ। ਤਿੰਨੋਂ ਜਿਹੜੇ ਨੇ ਆ ਗੰਭੀਰ ਰੂਪ ਨਾਲ ਘਾਇਲ ਹੋਏ, ਜਿਸ ਤੋਂ ਬਾਅਦ ਇਹਨਾਂ ਨੂੰ ਇਲਾਜ ਲਈ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਪੁਲਿਸ ਦੀ ਤਰਫੋਂ ਤਿੰਨਾਂ ਦੇ ਖਿਲਾਫ ਇਰਾਦਨ ਕਤਲ ਅਤੇ ਆਰਮਜ਼ ਐਕਟ ਦੀ ਧਾਰਾਵਾਂ ਦੇ ਤਹਿਤ ਮਾਮਲਾ ਜਿਹੜਾ ਉਹ ਦਰਜ ਕਰ ਲਿੱਤਾ ਗਿਆ। ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਹੈ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ ਇਲਾਜ ਤੋਂ ਬਾਅਦ ਕਿ ਆਖਿਰ ਇਹਨਾਂ ਦੇ ਕੋਲ ਵੈਪਨ ਕਿੱਥੋਂ ਆਏ ਤੇ ਇਹ ਹਰਿਆਣੇ ਤੋਂ ਨਿਊ ਚੰਡੀਗੜ੍ਹ ਔਰ ਮੁੱਲਾਂਪੁਰ ਦੇ ਵਿੱਚ ਕੀ ਕੁਝ ਕਰਨ ਆਏ ਸੀ, ਕਿਆ ਕਿਸੇ ਅਪਰਾਧਿਕ ਘਟਨਾ ਨੂੰ ਅੰਜਾਮ ਦੇਣ ਲਈ ਇੱਥੇ ਪਹੁੰਚੇ ਸੀ। ਓਵਰਆਲ ਫਿਲਹਾਲ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ, ਉਸ ਤੋਂ ਬਾਅਦ ਵੱਡਾ ਖੁਲਾਸਾ ਹੋਣ ਦੀ ਆਸ ਜਤਾਈ ਜਾ ਰਹੀ ਹੈ। ਜੀ।
ਤੇ ਜਿਨ੍ਹਾਂ ਨੂੰ ਗੋਲੀਆਂ ਲੱਗੀਆਂ, ਉਹਨਾਂ ਦੇ ਹਾਲਾਤ ਹਲੇ ਕਿਹੋ ਜਿਹੇ ਨੇ?
ਦੇਖੋ, ਉਹਨਾਂ ਦੇ ਪੈਰਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ, ਕਿਉਂਕਿ ਕ੍ਰੋਸ ਫਾਇਰਿੰਗ ਜਦੋਂ ਪੁਲਿਸ ਦੀ ਤਰਫੋਂ ਕੀਤੀ ਜਾਂਦੀ ਹੈ ਤੇ ਪੁਲਿਸ ਦੀ ਕੋਸ਼ਿਸ਼ ਹੁੰਦੀ ਹੈ ਕਿ ਬਦਮਾਸ਼ਾਂ ਨੂੰ, ਗੈਂਗਸਟਰਾਂ ਨੂੰ ਜ਼ਿੰਦਾ ਫੜਿਆ ਜਾਏ, ਤੇ ਇਸ ਕਰਕੇ ਪੁਲਿਸ ਜਿਹੜੀ ਹੈ ਪ੍ਰੋਟੋਕੋਲ ਦੇ ਤਹਿਤ ਗੈਂਗਸਟਰਾਂ ਦੇ ਤੇ ਬਦਮਾਸ਼ਾਂ ਦੇ ਪੈਰਾਂ ਦੇ ਵਿੱਚ ਗੋਲੀ ਚਲਾਉਂਦੀ ਹੈ, ਤੇ ਇਹਨਾਂ ਦੀ ਵੀ ਲੱਤਾਂ ਦੇ ਵਿੱਚ, ਪੈਰਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ ਔਰ ਇਸ ਗੋਲੀਬਾਰੀ ਦੇ ਵਿੱਚ ਇਹ ਇੰਜਰਡ ਹੋਏ ਨੇ, ਜਿਸ ਤੋਂ ਬਾਅਦ ਤੁਰੰਤ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਔਰ ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਇਹਨਾਂ ਨੂੰ ਇਲਾਜ ਲਈ ਨਜ਼ਦੀਕੀ ਹਸਪਤਾਲ ਲੈ ਕੇ ਗਈ ਹੈ, ਜਿੱਥੇ ਇਹਨਾਂ ਦਾ ਫਿਲਹਾਲ ਇਲਾਜ ਜਿਹੜਾ ਉਹ ਜਾਰੀ ਹੈ। ਓਵਰਆਲ ਥੋੜੀ ਦੇਰ ਦੇ ਵਿੱਚ ਪੁਲਿਸ ਦੀ ਤਰਫੋਂ ਸਾਰੀ ਇਨਪੁਟ ਸਾਂਝੀ ਕੀਤੀ ਜਾਊਗੀ ਕਿ ਆਖਿਰ ਇਸ ਘਟਨਾ ਦੇ ਵਿੱਚ ਇਹ ਜਿਹੜੇ ਬਦਮਾਸ਼ ਫੜੇ ਨੇ, ਇਹਨਾਂ ਦਾ ਕੀ ਬੈਕਗ੍ਰਾਉਂਡ ਹੈ, ਕਿਆ ਇਹਨਾਂ ਦੇ ਖਿਲਾਫ ਕੋਈ ਅਪਰਾਧਿਕ ਮਾਮਲੇ ਦਰਜ ਨੇ ਜਾਂ ਫਿਰ ਇਹ ਕਿਸੇ ਗੈਂਗਸਟਰ ਗਿਰੋਹ ਦੇ ਨਾਲ ਤਾਲੁਕ ਰੱਖਦੇ ਸੀ।
ਜੀ ਜੀ
ਓਵਰਆਲ ਕੁਝ ਹੀ ਦੇਰ ਦੇ ਵਿੱਚ ਪੁਲਿਸ ਜਿਹੜੀ ਹੈ ਇਨਪੁਟ ਵੀ ਸਾਂਝੀ ਕਰਦੀ ਹੋਈ ਨਜ਼ਰ ਆਏਗੀ, ਜਿਸ ਦੇ ਬਿਹਾਫ ਤੇ ਅੱਗੇ ਦੀ ਕਾਰਵਾਈ ਜਿਹੜੀ ਹੈ ਉਸ ਨੂੰ ਮੁਕੰਮਲ ਕੀਤਾ ਜਾਊਗਾ।
ਜੀ
ਜੀ।
ਜੀ ਜੀ ਜਿਹੜੇ ਕ੍ਰੋਸ ਫਾਇਰਿੰਗ ਦੌਰਾਨ ਕਿਸੇ ਪੁਲਿਸ ਵਾਲੇ ਦੇ ਜਾਂ ਪੁਲਿਸ ਮੁਲਾਜ਼ਮ ਦੇ ਵੀ ਕੋਈ ਗੰਭੀਰ ਹੋਣ ਦੀ, ਜ਼ਖਮੀ, ਕੋਈ ਅਜਿਹੀ ਖਬਰ ਜਿਹੜੀ ਸਾਹਮਣੇ ਹੋਈ?
ਦੇਖੋ, ਫਿਲਹਾਲ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਜਿਹੜੀ ਹੈ ਉਸ ਦੀ ਜਾਣਕਾਰੀ ਨਹੀਂ ਮਿਲੀ ਹੈ। ਫਿਲਹਾਲ ਜਿਹੜੀ ਸਾਨੂੰ ਜਾਣਕਾਰੀ ਮਿਲ ਪਾਈ ਹੈ ਕਿ ਤਿੰਨ ਜਿਹੜੇ ਆਰੋਪੀ ਹੈ, ਤਿੰਨੋਂ ਆਰੋਪੀ ਦੇ ਪੈਰਾਂ ਦੇ ਵਿੱਚ ਤਿੰਨ ਆਰੋਪੀਆਂ ਦੇ ਗੋਲੀ ਲੱਗੀ ਹੈ ਔਰ ਉਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਹੈ। ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਹੈ, ਕਿਉਂਕਿ ਵੈਸੇ ਹੁੰਦਾ ਹੈ ਕਿ ਜਦੋਂ ਵੀ ਪੁਲਿਸ ਕਿਸੇ ਵੀ ਗੈਂਗਸਟਰ ਨੂੰ ਫੜਨ ਲਈ ਮੋਰਚਾ ਲਾਉਂਦੀ ਹੈ ਤੇ ਫਿਰ ਗੈਂਗਸਟਰ ਜਿਹੜੇ ਨੇ ਪੁਲਿਸ ਦੇ ਉੱਪਰ ਫਾਇਰਿੰਗ ਕਰਦੇ ਨਜ਼ਰ ਆਉਂਦੇ ਨੇ। ਖਿਜਰਾਬਾਦ ਦੇ ਵਿੱਚ ਜਿਹੜਾ ਮੁੱਲਾਂਪੁਰ ਦੇ ਬਿਲਕੁਲ ਨੇੜੇ ਪੈਂਦਾ ਖਿਜਰਾਬਾਦ, ਉੱਥੇ ਆ ਮੁੱਠਭੇੜ ਹੋਈ ਹੈ ਔਰ ਇਸ ਪੂਰੀ ਮੁੱਠਭੇੜ ਨੂੰ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਜਿਹੜੇ ਨੇ ਇਸ ਪੂਰੇ ਆਪਰੇਸ਼ਨ ਨੂੰ ਆਪਰੇਟ ਕਰਦੇ ਹੋਏ ਨਜ਼ਰ ਆ ਰਹੇ ਸੀ ਔਰ ਉਹਨਾਂ ਦੀ ਅਗਵਾਈ ਹੇਠ ਹੀ ਆਪਰੇਸ਼ਨ ਨੂੰ ਅੱਗੇ ਵਧਾਇਆ ਗਿਆ ਔਰ ਤਿੰਨੋਂ ਆਰੋਪੀ ਜਿਹੜੇ ਨੇ ਉਹ ਫੜੇ ਗਏ ਨੇ। ਜੀ।
ਜਾਣਕਾਰੀ ਲਈ ਧੰਨਵਾਦ ਵਨੀਤਾ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਮੋਹਾਲੀ ਦੀ ਸਪੈਸ਼ਲ ਟੀਮ ਤੇ ਕੁਝ ਬਦਮਾਸ਼ਾਂ ਵੱਲੋਂ ਮੁੱਠਭੇੜ ਹੋਈ ਹੈ, ਜਿਸ ਦੇ ਵਿੱਚ ਤਿੰਨ ਵਿਅਕਤੀ ਜਿਹੜੇ ਨੇ, ਤਿੰਨ ਬਦਮਾਸ਼ ਜਿਹੜੇ ਨੇ ਉਹ ਢੇਰ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਫਿਲਹਾਲ ਹਸਪਤਾਲ ਵਿੱਚ ਲਿਜਾਇਆ ਗਿਆ ਹੈ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਤਿੰਨ ਇਹਨਾਂ ਵਿੱਚੋਂ ਦੋ ਹਿਸਾਰ ਦੇ ਦੱਸੇ ਜਾ ਰਹੇ ਨੇ ਤੇ ਇੱਕ ਹਰਿਆਣੇ ਦੇ ਦੱਸੇ ਜਾ ਰਹੇ ਨੇ।